ਪਹਿਲੀ ਰੇਡ ਹਰਚਰਨ ਕਹਿੰਦੇ ਤੋਤਾ ਸਿੰਘ ਵਾਲੇ ਪਿੰਡ ਦਾ ਹੈ। ਸਰਦਾਰ ਕਹਿੰਦੇ ਗੁਰਬਖਸ਼ੀਸ਼ ਡੀਪੀ ਸਾਹਿਬ ਦੀ ਕਹਿੰਦੇ ਟੀਮ ਖੇਡਦੀ ਹੈ ਤੋਤਾ ਸਿੰਘ ਵਾਲਾ। ਪਹਿਲੀ ਰੇਡ ਭੋਲਾ ਕਹਿੰਦੇ ਤੋਤਾ ਸਿੰਘ ਵਾਲੀਆ, ਰਹਿੰਦਾ ਇੰਗਲੈਂਡ ਵਿੱਚ, ਪਰ ਪਹਿਲੀ ਰੇਡ ਤੇ ਗਗੜੇ ਵਾਲੇ ਕਹਿੰਦੇ ਮੰਗੀ ਨੇ ਧੰਨ ਧੰਨ ਕਰਾਤੀ ਹੈ। ਪਹਿਲੀ ਰੇਡ ਤੇ ਕਹਿੰਦੇ ਗਗੜੇ ਵਾਲੇ ਮੰਗੀ ਨੇ ਕਹਿੰਦੇ ਧੰਨ ਧੰਨ ਕਹਿੰਦੇ ਕਰਵਾਤੀ ਹੈ। ਉਧਰ ਸਾਡਾ ਕਹਿੰਦੇ ਵੱਡਾ ਵੀਰ ਹੈ ਸੋਨੀ ਹੇਰ, ਕਹਿੰਦੇ ਕੈਨੇਡਾ ਦੇ ਕਹਿੰਦੇ ਸਸਕੈਚਵਨ ਤੋਂ ਕਹਿੰਦੇ ਜੁੜਿਆ ਹੋਇਆ ਹੈ ਤੇ ਨਾਲ ਸਾਡਾ ਵੱਡਾ ਵੀਰ ਹੈ ਬਾਈ ਇਕਬਾਲ ਹੇਰ ਹੋਣਾਂ ਦਾ ਕਹਿੰਦੇ ਧੰਨਵਾਦ ਹੈ, ਜਿੰਨਾ ਪਿਆਰ ਹੈ ਗੁਰਮੀਤ ਮੰਡ ਹੋਣਾਂ ਦੇ ਕਹਿੰਦੇ ਨਾਲ ਮਿੱਤਰੋ ਧੰਨਵਾਦ ਹੈ। ਆ ਧਰਮਿੰਦਰ ਹੈ ਤੋਤਾ ਸਿੰਘ ਵਾਲੇ ਪਿੰਡ ਦਾ ਨੌਜਵਾਨ ਕੋਸ਼ਿਸ਼ ਕਰਦਾ ਹੈ, ਪਰ ਗੁਰਭੇਜ ਗਗੜੇ ਵਾਲਾ ਨੰਬਰ ਦਾ ਵਾਧਾ ਕਰ ਗਿਆ। ਬੇਅੰਤ ਕਬੱਡੀ ਤੋਤਾ ਸਿੰਘ ਵੱਲੋਂ ਪੈ ਰਹੀ ਹੈ।
ਆਓ ਤੋਤਾ ਸਿੰਘ ਵਾਲੇ ਦਾ ਗੱਭਰੂ ਇਧਰਲੇ ਪਾਸੇ ਕਹਿੰਦੇ ਵੀ ਚਾਰੇ ਹੀ ਨੌਜਵਾਨ ਤਿਆਰ, ਗਗੜੇ ਵਾਲੇ ਜੱਸ ਦੇ ਪਿੰਡ ਦੇ ਆ। ਰਹਿ ਗਈਆਂ ਵੱਡੀਆਂ ਯਾਦਾਂ ਗਗੜੇ ਵਾਲੇ ਜੱਸ ਦੀਆਂ। ਛਿੰਦੇ ਹੋਣਾਂ ਨੇ, ਫੌਜੀ ਹੋਣਾਂ ਨੇ, ਧੰਨੇ ਹੋਣਾਂ ਨੇ ਕਬੱਡੀ ਖੇਡੀ ਮਿੱਤਰੋ। ਆਓ ਗਗੜਾ ਪਿੰਡ ਪ੍ਰਸਿੱਧ, ਉਧਰਲੇ ਪਾਸੇ ਦੇਖੋ ਰੀਸਾਂ ਗੱਭਰੂ ਦੀਆਂ। ਗਗੜੇ ਵਾਲਾ ਸਿੰਘ ਸਰਦਾਰ ਨੌਜਵਾਨ ਜਾਫੀ ਇਸ ਸਮੇਂ। ਆਓ ਗਾਲਬ ਵਾਲੇ ਬਿੱਲੇ ਦਾ ਫੈਸਲਾ ਹੈ ਵੀ ਪੁਆਇੰਟ ਨੌਜਵਾਨ ਇਸ ਸਮੇਂ ਕਹਿੰਦੇ ਵੀ ਧਾਵੀ ਦੇ ਹਿੱਸੇ, ਜਾਫੀ ਦੇ ਹਿੱਸੇ ਵਿੱਚ ਆ ਗਿਆ ਪੁਆਇੰਟ ਜਾਫੀਆਂ ਦਾ। ਅਗਲਾ ਜਿਹੜਾ ਮੈਚ ਕੌਂਕੇ ਤੇ ਵੀਰੇ ਸਾਫੂ ਵਾਲੇ ਨੇ ਖੇਡਣਾ। ਇਹ ਦੋਨੇ ਟੀਮਾਂ ਚੱਲਦੇ ਮੈਚ ਦੇ ਵਿੱਚ ਆ ਜਾਣ। ਕੌਂਕੇ ਤੇ ਸਾਫੂ ਵਾਲਾ। ਲੈ ਵੀ ਰਾਜਵੀਰ, ਗਗੜੇ ਦੀ ਕਬੱਡੀ।
ਗਗੜੇ ਵਾਲੇ ਕਹਿੰਦੇ ਧੰਨੇ ਨੇ ਟਾਪ ਦੀ ਕਬੱਡੀ ਖੇਡੀ ਹੈ। ਧੰਨੇ ਦਾ ਕਹਿੰਦੇ ਪੁੱਤਰ ਕਬੱਡੀ ਪਾ ਰਿਹਾ ਹੈ, ਕਾਲਾ ਕਹਿੰਦੇ ਕਬੱਡੀ ਪਾ ਰਿਹਾ, ਪਰ ਜਾਫੀ ਬੜਾ ਘੈਂਟ ਜਾਫੀ ਹੈ। ਇਹਨੇ ਵੀ ਬੱਲੇ ਬੱਲੇ ਕਰਾਈ ਹੋਈ ਹੈ ਮੇਰੇ ਮਿੱਤਰੋ। ਪਰ ਕਹਿੰਦੇ ਗੀਤਾ ਕੋੜਕੋੜੀਆ ਤੇ ਸੋਨੀ ਰੰਡਿਆਲੇ ਦਾ ਮਿਲ ਕੇ ਫੈਸਲਾ ਕਰ ਗਏ ਨੇ ਵੀ ਨੰਬਰ ਜਿਹੜਾ ਜਾਫੀਆਂ ਦੇ ਕਹਿੰਦੇ ਹਿੱਸੇ ਵਿੱਚ ਹੈ। ਹਰਚਰਨ ਨੂੰ ਕਹਿੰਦੇ ਫੜਨਾ ਪੈਣਾ ਹੈ। ਚਾਰੇ ਜਾਫੀ ਕਹਿੰਦੇ ਮੰਨੇ ਪਰਮੰਨੇ ਨੇ ਖੇਡ ਕਬੱਡੀ ਦੇ ਮੇਰੇ ਵੀਰੋ। ਰੇਪਾ ਕਹਿੰਦੇ ਕੈਨੇਡਾ ਤੋਂ ਪੁੱਜਾ ਹੋਇਆ ਹੈ। ਧੰਨਵਾਦ ਹੈ ਕਹਿੰਦੇ ਬੱਬੂ ਸੰਘੇ ਹੋਣਾਂ ਦਾ। ਪਰ ਰੇਡ ਚਾਰ ਨੇ, ਚਾਰਾਂ ਵਿੱਚੋਂ ਗਗੜੇ ਵਾਲਾ ਅਰਜਨ, ਗਗੜੇ ਵਾਲਾ ਅਰਜਨ ਤੇ ਨੌਜਵਾਨ ਕਹਿੰਦੇ ਤੋਤਾ ਸਿੰਘ ਵਾਲੀ ਹੈ ਵੀ ਵੈਲੀ ਭੱਜ ਤੁਰਿਆ ਹੈ। ਜੀਤੇ ਮੌੜ ਨਾਲ ਪੰਗਾ ਪਾ ਕੇ ਸਿੰਘ ਫਸ ਗਏ ਕੁੰਡੀਆਂ ਦੇ। ਮਿੱਤਰਾ ਬਹਿ ਜਾ ਗੋਡੀ ਲਾ ਕੇ, ਸਿੰਘ ਫਸ ਗਏ ਕੁੰਡੀਆਂ ਦੇ। ਸਿਰੇ ਦੀ ਕਬੱਡੀ
ਗੋਡੀ ਲਾ ਕੇ ਗਗੜੇ ਵਾਲਾ ਭੇਜਾ ਆ ਗਿਆ ਮਿੱਤਰੋ। ਜਗਦੀਪ ਸਿੰਘ ਜੀ ਘੱਲ ਕਲਾਂ ਤੋਂ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ ਵੀਰ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਭੇਜਾ ਗਗੜੇ ਵਾਲਾ ਮਿੱਤਰੋ, ਪਾਈ ਹੋਈ ਰੇਡ, ਚਾਰ ਜਾਫੀ ਉਧਰਲੇ ਪਾਸੇ। ਬਖਸ਼ੀਸ਼ ਸਿੰਘ ਜੀ ਡੀਪੀ ਸਾਹਿਬ ਦੇ ਪਿੰਡ ਦੇ ਕਹਿੰਦੇ ਵੀ ਤੋਤਾ ਸਿੰਘ ਵਾਲੇ ਦੀ ਟੀਮ ਹੈ। ਖੇਡ ਮੈਦਾਨ ਦੇ ਵਿੱਚ ਗਗੜੇ ਵਾਲੇ ਭੇਜੇ ਨੇ ਕਹਿੰਦੇ ਵੀ ਅੰਕ ਜੋੜ ਦਿੱਤਾ। ਅਗਲੀ ਕਬੱਡੀ ਬੁਲਟ ਆ ਗਿਆ ਇਧਰਲੇ ਪਾਸੇ ਫਿਰ ਕਹਿੰਦੇ ਵੀ ਬਿੱਲਾ ਗਗੜੇ ਵਾਲਾ ਪਿੰਡ ਦਾ ਸਰਪੰਚ ਵੀ ਬਣਿਆ। ਚਾਰ ਜਾਫੀ ਮਿੱਤਰੋ ਤਿਆਰ। ਹਾਂ, 2 ਨੰਬਰ ਤੇ ਲੱਗਿਆ ਗਗੜੇ ਵਾਲਾ ਬਿੱਲਾ, ਸਾਹਮਣੇ ਬੁਲਟ ਦੀ ਰੇਡ, ਚਾਰ ਜਾਫੀ ਗਗੜੇ ਪਿੰਡ ਦੇ ਆ। ਇਧਰਲੇ ਪਾਸੇ ਆਪਾਂ ਦੇਖਾਂਗੇ ਵੀ ਖੇਡ ਮੈਦਾਨ ਦੇ ਵਿੱਚ ਆਹ ਮੁੰਡਾ ਬੁਲਟ ਨੌਜਵਾਨ ਤੋਤਾ ਸਿੰਘ ਵਾਲੇ ਦੀ ਧਰਤੀ ਦਾ ਇੱਕ ਅੰਕ ਦਾ ਜਿਹੜਾ ਵਾਧਾ ਕਰ ਗਿਆ ਹੈ। ਅਗਲੀਆਂ ਟੀਮਾਂ ਵੀਰ ਬਣ ਕੇ ਕੌਂਕੇ ਤੇ ਸਾਫੂ ਵਾਲਾ ਚੱਲਦੇ ਮੈਚ ਦੇ ਵਿੱਚ ਹੀ ਆ ਜਾਣਗੀਆਂ। ਕੌਂਕੇ ਤੇ ਸਾਫੂ ਵਾਲਾ। ਲੈ ਵੀ ਬਿੱਟੂ, ਤੇਰਾ ਵੀ ਧੰਨਵਾਦ। ਪੈ ਗਈ ਰੇਡ ਤੇ ਮੈਚ ਤੇ ਸੱਦੇ ਵਾਲੀ ਆ ਰਾਜਵੀਰ।
ਕਹਿੰਦੇ ਗੁਰਭੇਜ ਕਹਿੰਦੇ ਸੰਧੂ ਪਰਿਵਾਰ ਦਾ ਕਹਿੰਦੇ ਨੌਜਵਾਨ ਹੈ। ਉਹ ਸਾਡੀ ਕਹਿੰਦੇ ਜ਼ਿੰਦਗੀ ਦੇ ਅਜੀਜ਼ ਮਿੱਤਰ ਨੇ।
ਲਵੀ ਆ ਕਹਿੰਦੇ ਡਰੋਲੀ ਵਾਲਾ ਤੇ ਪਿਆਰ ਆ ਕਹਿੰਦੇ ਝਦਰਾਂ ਦੇ ਹਰਮਨ ਦੇ ਨਾਲ ਹੰਮੋ ਹੁਣੇ ਆਏ ਹੋਏ ਆ। ਨਾਲ ਘੱਲਾਂ ਵਾਲਾ ਕਮਲ, ਨਵਦੀਪ ਤੂਰ, ਸ਼ੁਭ ਘੱਲ ਕਲਾਂ, ਅਜੇ ਪਲਤਾ ਤੇ ਨਾਲ ਬੱਲੀ ਵੱਡਾ ਕਰ ਤੇ ਅਰਸ਼ ਬਰਾੜ ਹੁਣੇ ਵੀਰ ਸਾਡੇ ਲਵੀ ਡਰੋਲੀ ਦਾ ਪਿਆਰ ਕਰਕੇ ਆਏ ਐ। ਸਾਰੇ ਯਾਰਾਂ ਦੋਸਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਵੀ ਸਾਨੂੰ ਫਕਰ ਦੋਸਤਾਂ ਤੇ ਹੋਣ ਯਾਰੀ ਸਾਡੀ ਦੇ ਚਰਚੇ। ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਧਰਤੀ ਕਹਿੰਦੇ ਡਰੋਲੀ ਭਾਈ ਪਿੰਡ ਦੀ ਹੈ ਔਰ ਖੇਡ ਕਬੱਡੀ ਵਿੱਚ ਬਹੁਤ ਵੱਡਾ ਨਾਮ ਇਸ ਨਗਰ ਦਾ, ਸੰਤਾਂ ਮਹਾਂਪੁਰਸ਼ਾਂ ਦੀ ਧਰਤੀ। ਲਓ ਕਹਿੰਦੇ ਹਰਚਰਨ ਤੋਤਾ ਸਿੰਘ ਵਾਲੇ ਪਿੰਡ ਦਾ ਕਬੱਡੀ, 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 ਕਬੱਡੀ। ਮੰਗੀ ਨਾ ਟੱਕਰ, ਮੰਗੀ ਨਾ ਟੱਕਰ, ਪਰ ਕਹਿੰਦੇ ਨੰਬਰ ਧਾਵੀ ਦੇ ਕਹਿੰਦੇ ਹਿੱਸੇ ਵਿੱਚ ਹੈ, ਨੰਬਰ ਕਹਿੰਦੇ ਤੋਤਾ ਸਿੰਘ ਵਾਲੇ ਦੇ ਹਿੱਸੇ ਵਿੱਚ ਹੈ। ਅਗਲੀ ਰੇਡ ਗਗੜੇ ਵਾਲੇ ਕਹਿੰਦੇ ਧੰਨੇ ਦਾ ਪੁੱਤਰ, ਇਹਨੂੰ ਕਾਲਾ ਆਖਦੇ ਐ, ਬਘੇਲੇ
ਕਾਲੇ ਮੁੰਡੇ ਦੀ ਪਾ ਰਿਹਾ ਮਿੱਤਰੋ ਕਾਲੇ ਦੀ ਰੇਡ। ਕੇਵਲ ਸੰਘਾ ਜੀ ਸਰਪੰਚ ਸਾਹਿਬ, ਜੀਤਾ ਨਾਈਜੀਰੀਆ, ਰਿੰਪੇ ਹੋਣੀ ਵੀਰ, ਰਾਣਾ ਇਟਲੀ ਵਾਲਾ ਭਰਾ ਵੱਡਾ, ਉਧਰਲੇ ਪਾਸੇ ਬੈਠੇ ਸਾਰੇ। ਕੁਲਦੀਪ ਸਿੰਘ ਸੰਘ ਹੋਣੀ, ਮਨਜਿੰਦਰ ਯੂਕੇ ਵਾਲੇ ਦਾ ਵੀ ਧੰਨਵਾਦ ਹੈ। ਆਹ ਮੁੰਡਾ ਕਹਿੰਦੇ ਵੀ ਗਗੜੇ ਵਾਲਾ ਕਾਲਾ, ਪਾਲ ਗੋਟੀ ਉਤਰਿਆ ਯਾਰੋ ਉਤਰਿਆ ਵਿੱਚ ਮੈਦਾਨੀ, ਟਾਂਡੀ ਵਾਲਾ ਪਿੱਡੂ ਢਾਲਿਆ ਚੜ੍ਹ ਗਈ ਜਦੋਂ ਜਵਾਨੀ, ਵਿੱਚ ਕੈਨੇਡਾ ਖੇਡ ਕੇ ਜਿੱਤਿਆ ਕੱਪ ਟੋਰਾਂਟੋ ਵਾਲਾ, ਹੋ ਕੌਡੀ ਦਾ ਜਰਨੈਲ ਕਹਾਉਂਦਾ ਗਾਜੀ ਵਾਲੀਆਂ ਕਾਲਾ, ਕਾਲੇ ਵੀ ਪ੍ਰਸਿੱਧ ਹੈ। ਉਧਰਲੇ ਪਾਸੇ ਬੁਲਟ, ਹੋ ਬੁਲਟ ਤੇ ਬਿੱਲਾ, ਬਿੱਲਾ ਤੇ ਬੁਲਟ, ਬੁਲਟ ਤੇ ਬਿੱਲਾ ਕਹਿੰਦੇ ਵੀ ਇਧਰਲੇ ਪਾਸੇ ਗਗੜੇ ਵਾਲੇ ਬਿੱਲੇ ਦਾ।
ਪੁਰਾਣਾ ਪਾਪੀ ਐ, ਪੁਰਾਣਾ ਪਾਪੀ ਐ ਬਿੱਲਾ ਕਹਿੰਦੇ ਗਗੜੇ ਵਾਲਾ। ਬੱਲੇ ਬੱਲੇ ਕਹਿੰਦੇ ਕਰਵਾ ਗਿਆ ਖੇਡ ਦੇ ਮੈਦਾਨ ਵਿੱਚ ਮੇਰੇ ਵੀਰੋ। ਉਧਰ ਕਹਿੰਦੇ ਸੱਦੇ ਵਾਲੀ ਅਰਸ਼ ਸੰਧੂ ਹੈ, ਨਾਲ ਸੱਸ ਵਾਲੀ ਹੈ ਗਗਨ, ਮੋਟਾ ਕਹਿੰਦੇ ਮੋਗੇ ਵਾਲਾ, ਨਾਲ ਡਰੋਲੀ ਵਾਲਾ ਕਹਿੰਦੇ ਸੁੱਖ ਸੰਘੇ ਖੜੇ ਹੈ, ਜਿਨ੍ਹਾਂ ਵੱਲੋਂ ਵੱਡੇ ਮਾਣ ਜਿਹੜੇ ਦਿੱਤੇ ਜਾਣਗੇ ਮੇਰੇ ਵੀਰੋ। ਪਰ ਕਹਿੰਦੇ ਗਗੜੇ ਵਾਲਾ ਭੇਜਾ ਕਬੱਡੀ ਪਾ ਰਿਹਾ ਹੈ, ਇੱਕ ਪਾਸੇ ਤੋਤਾ ਸਿੰਘ ਵਾਲੀਆ ਐ ਨਾ ਕਹਿੰਦੇ ਕੋਸ਼ਿਸ਼ ਕਹਿੰਦੇ ਕਰ ਰਿਹਾ ਹੈ ਵੀ ਨਾਲ ਮਾਸ ਦੇ ਗੁੰਦੀਆਂ ਹਿੱਕਾਂ, ਡੋਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨ ਦੇ ਟੱਕਰ ਲੈਣੀ, ਭਿੜਦੇ ਵਾਂਗਰ ਸਾਨ੍ਹਾਂ, ਜਦ ਕੁੰਡੀਆਂ ਦੇ ਸਿੰਗ ਫਸ ਜਾਂਦੇ, ਫੇਰ ਦਰਸ਼ਕ ਸ਼ੋਰ ਮਚਾ ਜਾਂਦੇ। ਹਿੰਦ ਪਾਕ ਦੀ ਜੰਗ ਵਰਗਾ।
ਫਿਰ ਧਰਮਿਆ ਮੈਚ ਦਿਖਾ ਜਾਂਦੇ। ਆ ਵੀ ਕਹਿੰਦੇ ਵੀ ਚੋਟੀ ਦਾ ਮੈਚ, ਹਰਚੰਦ ਨੌਜਵਾਨ ਤੋਤਾ ਸਿੰਘ ਵਾਲੇ ਦੀ ਧਰਤੀ ਦਾ, ਪਾਈ ਹੋਈ ਰੇਡ। ਉਧਰਲੇ ਪਾਸੇ ਦੇਖੋ, ਆਹ ਗਗੜੇ ਵਾਲਾ ਨੌਜਵਾਨ ਜੱਸ ਦੇ ਪਿੰਡ ਦਾ। ਇਧਰਲੇ ਪਾਸੇ ਕਹਿੰਦੇ ਵੀ ਖੇਡ ਦੇ ਮੈਦਾਨ ਵਿੱਚ ਕੋਸ਼ਿਸ਼ ਕੀਤੀ ਹੋਈ ਗੱਭਰੂ ਦੀ, ਸਿੱਖ ਸਰਦਾਰ ਨੌਜਵਾਨ ਜਾਫੀ ਹੈ। ਸਮਾਂ ਕਹਿੰਦੇ ਵੀ ਬੀਤਦਾ ਜਾ ਰਿਹਾ। ਇਹ ਸ਼ੇਰਾ ਗਗੜੇ ਵਾਲਾ, ਆਹ ਗਗੜੇ ਵਾਲਾ ਸ਼ੇਰਾ, ਸ਼ੇਰਾ ਗਗੜੇ ਵਾਲਾ। ਹਾਂਜੀ।
ਅਗਲਾ ਮੈਚ ਬੋਲ ਦਿਓ ਜੀ।
ਹਾਂਜੀ, ਕੌਂਕੇ ਤੇ ਸਾਬੂ ਵਾਲਾ, ਗਗੜੇ ਵਾਲੇ ਸ਼ੇਰੇ ਨੇ ਜੱਫਾ ਲਾਇਆ। ਕੌਂਕੇ ਤੇ ਸਾਬੂ ਵਾਲੇ ਦੀਆਂ ਟੀਮਾਂ ਜਲਦੀ ਨਾਲ ਮਾਸਟਰ ਜੀ ਗਰਾਊਂਡਾਂ ਵੱਲ ਆਉਣਗੀਆਂ। ਬਹੁਤ ਬਹੁਤ ਧੰਨਵਾਦ ਹੈ ਸਾਡੇ ਕਲੱਬ ਦੇ ਚੇਅਰਮੈਨ ਮਹਿੰਦਰ ਸਿੰਘ ਜੀ USA ਵਾਲੇ ਤੇ ਪ੍ਰਧਾਨ
ਰਾਊਕੇ ਆ, ਕੌਂਕੇ ਨਹੀਂ ਵੀਰੇ, ਰਾਊਕੇ।
ਠੀਕ ਹੈ ਜੀ, ਸੌਰੀ। ਰਾਊਕੇ ਤੇ ਸਾਬੂ ਵਾਲੇ ਦੀਆਂ ਟੀਮਾਂ, ਜੋਗੇ ਵਾਲਾ ਤੇ ਕਹਿੰਦੇ ਵੀ ਡੱਗੋ ਰਮਾਣੇ ਦਾ ਮੈਚ ਹੋਣਾ। ਡੱਗੋ ਰਮਾਣਾ ਤੇ ਅਗਲਾ ਜਿਹੜਾ ਮੈਚ ਜੋਗੇ ਵਾਲੇ ਦਾ ਖੇਡਿਆ ਜਾਵੇਗਾ ਵੀ ਟੀਮਾਂ ਆਉਣਗੀਆਂ। ਡਰੋਲੀ ਤੇ ਘੱਲ ਕਲਾਂ, ਉਹ ਸਾਹਮਣੇ ਫਿਰ ਕਹਿੰਦੇ ਵੀ ਟੱਕਰ ਗੱਭਰੂਆਂ ਦੀ ਤੇ ਪੁਆਇੰਟ ਗਗੜੇ ਵਾਲੇ ਭੇਜੇ ਦਾ, ਪੁਆਇੰਟ ਭੇਜੇ ਦਾ। ਅਗਲੀ ਰੇਡ ਬੁਲਟ ਦੀ ਤੇ ਰਾਜਵੀਰ ਕਰਦੇ ਗੱਲ ਬਈ।
ਬੁਲਟ, ਬੁਲਟ ਖੀਰਾ ਵਾਲੀ ਕਹਿੰਦੇ ਬੁਲਟ ਦਾ ਕਹਿੰਦੇ ਨਾਮ ਹੈ ਖੇਡ ਕਬੱਡੀ ਦੀ ਕਹਿੰਦੇ ਦੁਨੀਆ ਵਿੱਚ, ਪਰ ਨੌਜਵਾਨ ਕਹਿੰਦੇ ਤੋਤਾ ਸਿੰਘ ਵਾਲੇ ਦਾ ਬੁਲਟ ਸਿਰੇ ਦਾ ਕਹਿੰਦੇ ਧਾਵੀ ਹੈ। ਗਗਨ ਡੋਲੀ ਹੁਣਾਂ ਦਾ ਕਹਿੰਦੇ ਧੰਨਵਾਦ ਹੈ। ਹੈਪੀ ਗੱਖੜ ਕਹਿੰਦੇ ਚੇਚੇ ਤੌਰ ਤੇ ਪੁੱਜਾ ਹੋਇਆ ਹੈ। ਸੰਘਿਆਂ ਦੀ ਵੈਬਸਾਈਟ ਆ ਬਿੱਲਾ ਸੰਧੂ ਸਰਪੰਚ ਹੈ, ਪਰ ਬਿੱਲਾ ਕਹਿੰਦੇ ਗਾਲ ਵਾਲਾ। ਉਧਰ ਰਿੰਕੂ ਸਵਰਾ ਕਹਿੰਦੇ ਬੈਲਜੀਅਮ ਤੋਂ ਕਹਿੰਦਾ ਹੈ ਵੀ ਬਿੱਲੇ ਗਾਲਬ ਦਾ ਆਉਣ ਵਾਲੇ ਕਿਸੇ ਵੀ ਖੇਡ ਮੇਲੇ ਤੇ ਕਬੱਡੀ ਦੇ ਧਾਕੜ ਰੈਫਰੀ ਦਾ ਆਪਾਂ ਵੱਡੀ ਗੱਡੀ ਦਾ ਕਹਿੰਦੇ ਵੱਡਾ ਸਨਮਾਨ ਕਰ ਰਹੇ ਹੈ। ਲੈ ਵੀ ਬਿੱਲੇ ਹੈ, ਅੱਜ ਧਰਤੀ ਗੁਰੂਆਂ ਦੀ ਹੈ, ਐਲਾਨ ਵੀ ਕਹਿੰਦੇ ਵੱਡੇ ਹੋ ਗਏ ਨੇ ਮੇਰਾ ਗੁਰੂ ਸਾਹਿਬ ਦੀ, ਪਰ ਟੱਕਰ ਕਬੱਡੀ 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 ਕਬੱਡੀ। ਕਾਲਾ, ਕਾਲਾ ਕਹਿੰਦੇ ਗਗੜੇ ਵਾਲਾ,
ਕਾਲਾ ਕਹਿੰਦੇ ਵੀ ਗਗੜੇ ਵਾਲਾ ਕਾਲਾ ਪੁਆਇੰਟ ਜੁੜ ਗਿਆ। ਬਹੁਤ ਬਹੁਤ ਧੰਨਵਾਦ ਹੈ। ਦੋਨੇ ਟੀਮਾਂ ਚੋਟੀ ਦੀਆਂ ਬਣੀਆਂ ਹੋਈਆਂ, ਰਾਉਕੇ ਤੇ ਸਾਫੂ ਵਾਲਾ ਵੀਰ ਜੀ। ਅਗਲੇ ਮੈਚ ਦੀਆਂ ਟੀਮਾਂ ਇਸ ਚੱਲਦੇ ਮੈਚ ਦੇ ਵਿੱਚ ਹੀ ਗਰਾਊਂਡ ਦੇ ਵਿੱਚ ਆ ਜਾਣ। ਸਾਡੇ ਕਲੱਬ ਦੇ ਪ੍ਰਧਾਨ ਮਾਸਟਰ ਗੁਰਮੇਲ ਸਿੰਘ ਜੀ ਤੇ ਮਹਿੰਦਰ ਸਿੰਘ ਜੀ USA ਵਾਲਿਆਂ ਦਾ ਕੱਲ ਨੂੰ ਕਹਿੰਦੇ ਵੀ ਕਲੱਬ ਵੱਲੋਂ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾਣਾ। ਬਹੁਤ ਬਹੁਤ ਧੰਨਵਾਦ ਹੈ। ਉਹ ਕਹਿੰਦੇ ਵੀ ਗਗੜੇ ਵਾਲਾ ਬਿੱਲਾ ਕੰਨੀ ਤੇ ਇਧਰਲੇ ਪਾਸੇ ਚਾਰ ਜਾਫੀ ਗਗੜੇ ਦੀ ਧਰਤੀ ਹੈ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਆਓ ਦੇਖੋ ਸਾਹਮਣੇ ਫਿਰ ਕੋਸ਼ਿਸ਼ ਕਰਦਾ ਨੌਜਵਾਨ ਜਾਫੀ ਡੱਕਣ ਦੀ, ਪਰ ਪੁਆਇੰਟ ਜਿਹੜਾ ਜੋਗੇ ਵਾਲੇ ਦੀ ਟੀਮ ਦੇ ਹਿੱਸੇ ਦੇ ਵਿੱਚ ਉੜ ਗਿਆ ਹੈ। ਰਾਉਕੇ ਤੇ ਸਾਫੂ ਵਾਲਾ ਜੋਗੇ ਵਾਲਾ ਤੇ ਜੱਗੋ ਰਮਾਣਾ ਖੇਡਣਗੀਆਂ। ਘੱਲ ਕਲਾਂ ਤੇ ਡਰੋਲੀ ਭਾਈ ਚਾਰੇ ਜਿਹੜੇ ਮੈਚ ਕੁਆਟਰ ਫਾਈਨਲ ਹੋਣੇ ਆ। ਕੱਲ ਨੂੰ ਕਹਿੰਦੇ ਵੀ ਮੇਜਰ ਲੀਗ ਦਾ ਕੱਪ ਖੇਡਿਆ ਜਾਣਾ। ਭੇਜਾ ਆ ਗਿਆ ਗਗੜੇ ਵਾਲਾ ਮਿੱਤਰੋ। ਉਹ ਕਹਿੰਦੇ ਵੀ ਚਾਰ ਜਾਫੀ ਇੱਧਰ ਤਿਆਰ ਹੈ। ਜੀ ਜਿੰਦੇ ਆ ਪਹਾੜ ਹੁੰਦਾ ਜਿੰਨਾ ਚ ਜਨੂਨ, ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਸਦਾ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਆਪਾਂ ਜਿੱਤਾਂਗੇ ਜ਼ਰੂਰ।
ਆਓ ਗਗੜੇ ਵਾਲਾ, ਗਗੜੇ ਵਾਲਾ, ਗਗੜੇ ਵਾਲਾ ਭੇਜਾ ਲੈ ਗਿਆ ਪੁਆਇੰਟ ਗਗੜੇ ਵਾਲੇ ਭੇਜੇ ਦਾ ਪੁਆਇੰਟ।
ਮੈਚ ਸਮਾਪਤ, ਮੈਚ ਸਮਾਪਤ ਹੋ ਗਿਆ ਹੈ। ਚੱਲਦੇ ਮੈਚ ਟੀਮ ਰਾਜੂ ਸ਼ਰਮਾ।